ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਨੂੰ ਕਈ ਵਾਰੀ ਸੱਦ ਕੇ ਦਿਖਾ ਚੁੱਕੇ, ਬੀਡੀਓ ਨੂੰ ਦਿਖਾ ਚੁੱਕੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਕਿਉਂ ਨਹੀਂ ਹੋਈ? ਕਿ ਉਹਨਾਂ ਦਾ ਇੱਕ ਜਾਂ ਦੋ ਮੈਂਬਰ ਆ ਜਿਹੜੇ, ਉਹ ਸੀਵਰੇਜ ਉੱਦਾਂ ਹੀ ਪਿਆ ਆ, ਹਜੇ ਕੋਈ ਇੰਟਰਲੋਕ ਨਹੀਂ ਲੱਗੀ, ਨਾ ਉਹਦੇ ਵਿੱਚ ਪਾਣੀ ਨਿਕਲਦਾ ਨਾ ਹੋਰ। ਹੁਣ ਉਸ ਤੋਂ ਬਾਅਦ ਪੰਚਾਇਤ ਬਣ ਗਈ, ਉਹਨਾਂ ਨੂੰ ਸੀਗਾ ਵੀ ਮੈਂਬਰ ਸਾਡਾ ਇਹ ਬਣ ਜਾਣਾ, ਪੰਚਾਇਤ ਮੈਂਬਰ, ਇਹ ਸਰਪੰਚ ਬਣ ਜਾਣਾ, ਤਾਂ ਲੋਕ ਇਹਨੂੰ ਵੋਟਾਂ ਪਾਉਣਗੇ, ਅਸੀਂ ਇਹਨੂੰ ਸਰਪੰਚ ਬਣਾ ਦੇਣਾ। ਸਰਪੰਚ ਨਹੀਂ ਬਣਿਆ, ਸਰਪੰਚ ਬਣ ਗਿਆ ਸਾਡਾ। ਅਸੀਂ ਫੇਰ ਅਸੀਂ ਕੋਈ ਪਾਰਟੀ ਮੁੱਖ ਰੱਖਣੀ ਆ, ਠੀਕ ਨਹੀਂ? ਲੇਕਿਨ ਫੇਰ ਵੀ ਉਹ ਸਾਨੂੰ ਮਤਲਬ ਇਸ ਗੱਲ ਨੂੰ ਮੁੱਖ ਰੱਖ ਕੇ ਵੀ ਇਹ ਮਤਲਬ ਦੂਜੀ ਪਾਰਟੀ ਦੇ ਬੰਦੇ ਆ, ਵੀ ਅਸੀਂ ਇਹਨਾਂ ਨੂੰ ਕੋਈ ਹੋਣ ਨਹੀਂ ਦੇਣਾ। ਅਸੀਂ ਬਲਾਕ ਦੇ ਵਿੱਚ ਗਏ, ਬਲਾਕ ਵਿੱਚ ਹਾਲ ਜਾ ਕੇ ਦੇਖਿਆ ਪ੍ਰਸ਼ਾਸਨ ਦਾ, ਉੱਥੇ ਜਾ ਕੇ 37 ਪਿੰਡਾਂ ਦੀਆਂ ਬੰਦੇ ਵੀ ਇਸ ਕਰਕੇ ਕੰਮ ਇਹ ਹੋਣਾ ਨਹੀਂਗਾ, ਠੀਕ ਨਹੀਂ, ਮੈਂ ਕੁਛ ਨਹੀਂ ਕਰ ਸਕਦੀ। ਫਿਰ ਪ੍ਰੇਮ ਕੁਮਾਰ ਬੋਲਿਆ, ਉਹ ਕਹਿੰਦਾ ਜਿੱਦਾਂ ਮਰਜ਼ੀ ਆਵੇ, ਕੰਮ ਤੁਹਾਨੂੰ ਹੀ ਕਰਨਾ ਪੈਣਾ, ਚਾਹੇ ਦੋ ਹੋਣ ਚਾਹੇ ਇੱਕ ਹੋਵੇ, ਕੰਮ ਤੁਹਾਨੂੰ ਹੀ ਕਰਨਾ ਪੈਣਾ, ਮੈਂ ਇਹ ਗੱਲ ਨਹੀਂ ਸੁਣਨੀ। ਇਹ ਹਾਲ ਮਤਲਬ ਪ੍ਰਸ਼ਾਸਨ ਦੀ, ਪਿੰਡਾਂ ਦੀਆਂ ਪੰਚਾਇਤਾਂ, ਉੱਥੇ ਸਰਪੰਚ ਬੋਲੇ, ਉੱਥੇ ਮਤਲਬ ਕੋਈ ਨਹੀਂ ਹੋਇਆ, ਸਾਡੀ ਸੁਣਵਾਈ ਕਿੱਥੇ ਹੋਣੀ ਸੀ? ਹੁਣ ਵੀ ਅਸੀਂ ਬੀਡੀਓ ਵੀ ਮਿਲ ਕੇ ਆਏ, ਬੀਡੀਓ ਕਹਿੰਦੀ ਮਤਲਬ ਮੈਂ ਜੇਈ ਨਾਲ ਗੱਲ ਕਰਦੀ।
ਹਾਂਜੀ ਸਰ, ਅੱਜ ਜਿਹੜਾ ਸੜਕਾਂ ਨੂੰ ਰੋਕ ਕੇ ਜਿਹੜਾ ਧਰਨਾ ਦੇਣਾ ਪਿਆ, ਕੀ ਕਾਰਨ ਹੋ ਗਿਆ?
ਅੱਜ ਦਾ ਜਿਹੜਾ ਰੋਸ ਧਰਨਾ ਸਬ ਡਿਵੀਜ਼ਨ ਨਕੋਦਰ ਦਾ ਜਿਹੜਾ ਪ੍ਰਸ਼ਾਸਨ ਆ, ਉਹਦੀ ਨਲਾਇਕੀ ਦੇ ਖਿਲਾਫ ਸਾਨੂੰ ਪਰ ਜਿਹੜਾ ਧਰਨਾ ਦੇਣਾ ਪਿਆ, ਕਿਉਂਕਿ ਜਿਹੜਾ ਪ੍ਰਸ਼ਾਸਨ ਸਬ ਡਿਵੀਜ਼ਨ ਨਕੋਦਰ ਦੇ ਵਿੱਚ ਤਕਰੀਬਨ ਜਦੋਂ ਬੀਐਸਪੀ ਦਾ ਵਰਕਰ ਜਾਂਦਾ, ਉਹਨੂੰ ਅਣਗੌਲਿਆ ਕੀਤਾ ਜਾਂਦਾ, ਉਹਨੂੰ ਅਪਮਾਨ ਕੀਤਾ ਜਾਂਦਾ, ਕਿਉਂਕਿ ਉਹਨਾਂ ਨੇ ਜਾਣਾ, ਲੋਕਾਂ ਦੇ ਕੰਮ ਲਈ ਜਾਣਾ, ਲੋਕਾਂ ਨੂੰ ਇਨਸਾਫ ਦਿਵਾਉਣਾ, ਉਹ ਸਾਡਾ ਕੰਮ ਆ। ਦੂਸਰੇ ਨੰਬਰ ਤੇ ਅੱਜ ਤੋਂ 3, 3.5, 4 ਮਹੀਨੇ ਪਹਿਲਾਂ ਆਪਣੇ ਰਹਿਮਾਨਪੁਰੇ ਮਹੱਲੇ ਘਰ ਆ ਕੇ ਬੰਦੇ ਨੂੰ ਬੰਦੇ ਵੱਢ ਕੇ ਗਏ, ਪਰ ਉਹਨਾਂ ਬੰਦਿਆਂ ਦਾ ਡੇਢ ਦੋ ਮਹੀਨੇ ਐਸਐਚਓ ਨੇ ਬਿਆਨ ਹੀ ਨਹੀਂ ਲਿਖਿਆ। ਅਗਰ ਉਦੋਂ ਬਾਅਦ ਦੇ ਵਿੱਚ ਉਸੇ ਮਹੱਲੇ 'ਚ ਇੱਕ ਬੰਦੇ ਨੂੰ ਹੋਰ ਘਰ ਆ ਕੇ ਵੱਢ ਕੇ ਗਏ, ਉਹਦਾ ਵੀ ਐਸਐਚਓ ਸਾਹਿਬ ਨੇ ਬਿਆਨ ਹੀ ਨਹੀਂ ਲਿਖਿਆ। ਉਸ ਤੋਂ ਬਾਅਦ ਜਿਹੜੀਆਂ ਲੜਕੀਆਂ ਉੱਧਰੋਂ ਕੋਈ ਸਕੂਲ ਤੋਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਘੇਰ ਕੇ ਸ਼ਰੇਆਮ ਗੁੰਡਿਆਂ ਨੇ ਕੁੱਟਿਆ, ਉਹਨਾਂ ਦਾ ਵੀ ਜਿਹੜਾ ਐਸਐਚਓ ਨੇ ਬਿਆਨ ਨਾ ਲਿਖਣਾ ਪਿਆ, ਲਿਖਿਆ। ਜਦ ਮੈਨੂੰ ਪਤਾ ਲੱਗਾ, ਮੈਂ ਇਹਨਾਂ ਘਟਨਾ ਨੂੰ ਸੁਣ ਕੇ ਮੈਂ ਥਾਣਾ ਨਕੋਦਰ ਬੈਠਾ, ਐਸਐਚਓ ਸਾਹਿਬ ਨਾਲ ਗੱਲ ਕੀਤੀ, ਡੀਐਸਪੀ ਸਾਹਿਬ ਨਾਲ ਗੱਲ ਕੀਤੀ। ਮੇਰੇ 2 ਘੰਟੇ ਬੈਠਣ ਦੇ ਬਾਵਜੂਦ ਉਹ ਜਿਹੜੇ ਪਰਚੇ ਦਰਜ ਹੋਏ। ਪਰਚੇ ਦਰਜ ਹੋਣ ਤੋਂ ਬਾਅਦ, ਪਰਚੇ ਤਾਂ ਦਰਜ ਹੋ ਗਏ, ਪਰ ਇਹ ਉਹਨਾਂ ਵਿੱਚੋਂ ਇੱਕ ਬੰਦੇ ਦੀ ਵੀ ਹਲੇ ਤੱਕ ਜਿਹੜੀ ਅਰੈਸਟ ਨਹੀਂ ਹੋਈ। ਇਸ ਕਰਕੇ ਮੈਂ ਇਹ ਮਾਮਲਾ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ, ਪਰ ਗੱਲ ਜਿਹੜੀ ਉੱਥੇ ਦੀ ਉੱਥੇ ਖੜੀ। ਉਸ ਤੋਂ ਬਾਅਦ ਜਿੰਨੀਆਂ ਸਾਡੇ ਇੱਥੇ ਪਿੰਡਾਂ 'ਚ ਪੰਚਾਇਤਾਂ ਆ, ਜਦੋਂ ਬੀਡੀਓ ਦਫ਼ਤਰ ਜਾਂਦੇ ਆ ਤੇ ਬੀਡੀਓ ਦਫ਼ਤਰ ਤੋਂ ਵੀ ਉਹਨਾਂ ਨੂੰ ਅਪਮਾਨ ਹੋ ਕੇ ਮੁੜਨਾ ਪੈਂਦਾ। ਜਿਹੜੇ ਉੱਥੇ ਪੰਚਾਇਤ ਸੈਕਟਰੀ ਲਾਏ ਆ, ਉਹ ਕਹਿੰਦੇ ਸਰਪੰਚ ਤੁਸੀਂ ਨਹੀਂ, ਸਰਪੰਚ ਅਸੀਂ ਆ।
ਇਸ ਕਰਕੇ ਸਰਪੰਚ ਤਾਂ ਸਰਪੰਚ ਹੀ ਆ ਨਾ। ਜੇ ਸਰਪੰਚ ਦਾ ਕੰਮ ਆ, ਉਹ ਸਰਪੰਚ ਨੇ ਕਰਨਾ। ਜਿਹੜਾ ਪੰਚਾਇਤ ਸੈਕਟਰੀ ਦਾ ਕੰਮ ਆ, ਜਿਹੜਾ ਪੰਚਾਇਤ ਸੈਕਟਰੀ ਆ, ਉਹ ਇੱਕ ਸਰਪੰਚ ਦਾ ਸਾਡਾ ਤੇ ਸਾਡਾ ਨੌਕਰ ਆ। ਜੋ ਪੰਚਾਇਤ ਨੇ ਕਹਿਣਾ, ਉਹਨੇ ਲਿਖਣਾ। ਉਹ ਕਹਿੰਦਾ ਨਹੀਂ, ਜੋ ਪੰਚਾਇਤ ਨੇ ਕਹਿਣਾ ਉਹ ਨਹੀਂ ਲਿਖਣਾ, ਜੋ ਮੈਂ ਕਹਿਣਾ ਉਹ ਮੈਂ ਲਿਖਣਾ। ਉਹ ਕਿਹਦੇ ਕਹਿਣੇ ਤੇ ਕਰ ਰਿਹਾ? ਜਿਹੜਾ ਇੱਥੋਂ ਦਾ ਲੋਕਲ ਐਮਐਲਏ ਆ, ਉਹਦੇ ਇਸ਼ਾਰੇ ਤੇ ਕਰ ਰਿਹਾ। ਇਸ ਕਰਕੇ 2 ਮਹੀਨੇ ਪਹਿਲਾਂ ਇੱਕ ਮੈਂ ਧਰਨਾ ਲਾਇਆ ਸੀਗਾ ਤੇ ਉਹਦੇ ਵਿੱਚ ਸਾਡਾ ਜਿਹੜਾ ਨਕੋਦਰ ਦਾ ਬੀਡੀਪੀਓ ਆ, ਨਕੋਦਰ ਦਾ ਪੰਚਾਇਤ ਅਫਸਰ ਆ ਵੀ, ਉਸ ਤੋਂ ਬਾਅਦ ਡੀਐਸਪੀ ਸਾਹਿਬ, ਇਹਨਾਂ ਨੇ ਆ ਕੇ ਧਰਨਾ ਚੁਕਾਇਆ। ਧਰਨਾ ਚੁਕਾਉਣ ਤੋਂ ਬਾਅਦ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਇਹ ਜਿਹੜਾ ਸੈਕਟਰੀ ਇੱਥੇ ਹਲੇ ਤਾਂ ਬਾਅਦ ਚ ਦਿਸੂਗਾ ਨਹੀਂ। ਉਹ ਸੈਕਟਰੀ ਬਣਾ ਪਿੰਡਾਂ ਵਿੱਚ ਜਾਣ ਕੇ ਦੁਬਾਰਾ। ਉਸ ਤੋਂ ਬਾਅਦ ਕੁਝ ਦਿਨ ਬਾਅਦ ਸਾਡਾ ਮੁੰਡਾ ਇੱਥੇ ਬੱਬੂ ਬਾਠ ਲਾਇਆ ਸੀ ਬੀਬੀਐਫ ਦਾ, ਉਹਨੂੰ ਉਹ ਚੈਲੰਜ ਕਰਕੇ ਗਿਆ, ਉਹਨੂੰ ਧਮਕੀ ਦੇ ਕੇ ਗਿਆ। ਅੱਜ ਇਸ ਕਰਕੇ ਸਾਨੂੰ ਮਜਬੂਰਨ ਤੌਰ ਤੇ ਸੜਕਾਂ ਤੇ ਆਉਣਾ ਪਿਆ। ਜਿਹੜੀ ਸਰਕਾਰ ਗੁੰਗੀ ਬੋਲੀ ਸੁੱਤੀ ਪਈ ਆ, ਇਹਨੂੰ ਜਗਾਉਣ ਲਈ ਸੜਕਾਂ ਤੇ ਆਏ ਆ। ਅਗਰ ਜੇ ਇੱਥੇ ਹੱਲੇ ਵੀ ਕੋਈ ਗੌਰ ਨਾ ਕੀਤੀ ਗਈ ਤੇ ਜਿਹੜਾ ਧਰਨਾ ਲੰਬਾ ਚੌੜਾ ਵੀ ਚੱਲ ਸਕਦਾ ਤੇ ਇਹਨੂੰ ਅਸੀਂ ਜ਼ਿਲ੍ਹੇ ਪੱਧਰ ਤੇ ਵੀ ਲਿਜਾ ਸਕਦੇ ਹਾਂ। ਇਹਦਾ ਜਿਹੜਾ ਰਿਜ਼ਲਟ ਜਿਹੜਾ ਬਹੁਤ ਮਾੜਾ ਹੋਊਗਾ, ਇਹਦਾ ਜਿਹੜਾ ਰਿਜ਼ਲਟ ਹੋਊਗਾ ਉਹ ਸਰਕਾਰ ਨੂੰ ਭੁਗਤਣਾ ਪਊਗਾ ਜਾਂ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ, ਜੇ ਇਹਨਾਂ ਗੱਲਾਂ ਵੱਲ ਨਾ ਧਿਆਨ ਦਿੱਤਾ ਤਾਂ।
ਪ੍ਰਧਾਨ ਜੀ, ਲੱਗਦਾ ਨਹੀਂ ਜਦੋਂ ਆਪਾਂ ਧਰਨੇ ਦਿੰਦੇ ਹੈਗੇ ਆ, ਲੋਕਾਂ ਨੂੰ ਬੜੀ ਮੁਸ਼ਕਲ ਹੁੰਦੀ ਆ, ਕਿਉਂਕਿ ਸਕੂਲ ਦੀਆਂ
ਬਹੁਤ ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਹੈ ਜੀ ਲੋਕਾਂ ਨੂੰ। ਇਹ ਮੁਸ਼ਕਲ ਹੈ ਕਿਹਦੀ ਵਜ੍ਹਾ ਨਾਲ? ਸਰਕਾਰ ਦੀ ਵਜ੍ਹਾ ਨਾਲ, ਹਨਾ। ਹੁਣ ਦੇਖੋ, ਇੰਨੀ ਧੁੱਪ ਦੇ ਵਿੱਚ ਸਾਰੇ ਸਾਡੇ ਭੈਣ ਭਰਾ ਸੜਕ ਤੇ ਬੈਠੇ ਆ, ਸਾਰਿਆਂ ਦੇ ਕੱਪੜੇ ਨੇ ਨਿਚੜਦੇ ਆ, ਉਹ ਏਸੀ ਗੱਡੀਆਂ 'ਚ ਅੰਦਰ ਬੈਠੇ ਆ। ਚਾਹੇ ਉੱਥੋਂ ਦਾ ਡੀਸੀ ਸਾਹਿਬ ਆ, ਚਾਹੇ ਇੱਥੋਂ ਦਾ ਐਸਐਸਪੀ ਸਾਹਿਬ ਆ, ਚਾਹੇ ਇੱਥੋਂ ਦਾ ਐਸਡੀਐਮ ਸਾਹਿਬ ਆ, ਚਾਹੇ ਇੱਥੋਂ ਦਾ ਤਹਿਸੀਲਦਾਰ ਸਾਹਿਬ ਆ, ਚਾਹੇ ਉਹ ਐਸਐਚਓ ਸਾਹਿਬ ਆ, ਉਹ ਸਾਰੇ ਦੇ ਸਾਰੇ ਏਸੀ ਗੱਡੀਆਂ 'ਚ ਬੈਠੇ ਆ ਜਾਂ ਏਸੀ ਕਮਰੇ 'ਚ ਬੈਠੇ ਆ। ਜਿਹੜੇ ਲੋਕ ਇਨਸਾਫ ਦੀ ਮੰਗ ਕਰਦੇ ਆ, ਉਹ ਸੜਕਾਂ ਤੇ ਬੈਠੇ ਆ। ਅਸੀਂ ਜਿਹੜੇ ਭੈਣ ਭਰਾ ਸਾਨੂੰ ਸਮਝਦੇ ਵੀ ਇਹਨਾਂ ਲੋਕ ਭੈਣ ਭਰਾਵਾਂ ਨੂੰ ਮੁਸ਼ਕਲ ਆਉਂਦੀ ਆ, ਸਾਡੀ ਵੀ ਮਜਬੂਰੀ ਆ, ਉਹਨਾਂ ਦੀ ਲੜਾਈ ਅਸੀਂ ਲੜ ਰਹੇ ਆ, ਇਸ ਕਰਕੇ ਸੜਕਾਂ ਤੇ ਬੈਠੇ ਆ।
ਹਾਂਜੀ ਸਰ, ਕੀ ਨਾਮ ਜੀ?
ਮਲਕੀਤ ਚੁੰਬਰ ਜੀ।
ਚੁੰਬਰ ਸਾਹਿਬ, ਅੱਜ ਕੀ ਕਾਰਨ ਹੋਇਆ ਫੇਰ ਸੜਕਾਂ ਤੇ ਜਿਹੜਾ ਤੁਹਾਨੂੰ ਆਉਣਾ ਪਿਆ?
ਨਕੋਦਰ ਦੇ ਔਰ ਨੂਰਮਹਿਲ ਦੇ ਬਹੁਤ ਸਾਰੇ ਮਾਮਲੇ ਜਿਹੜੇ ਆ ਥਾਣਿਆਂ ਨਾਲ ਸੰਬੰਧਿਤ ਵੀ ਸੀਗੇ ਔਰ ਐਸਐਚਓਆਂ ਦੇ ਧਿਆਨ 'ਚ ਲਿਆਉਣ ਦੇ ਬਾਅਦ ਡੀਐਸਪੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ, ਉਸ ਤੋਂ ਬਾਅਦ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ। ਲੇਕਿਨ ਜਿਹੜੇ ਮਾਮਲੇ ਆ, ਕਿਤੇ 326 ਦਾ, ਕਿਤੇ 307 ਦਾ ਹੈ। ਪਹਿਲੇ ਤਾਂ ਪਰਚਾ ਦਰਜ ਕਰਨ ਲਈ ਇਹਨਾਂ ਨੇ 3-3 ਮਹੀਨੇ ਲਾ ਦਿੱਤੇ ਔਰ ਜੇ ਪਰਚਾ ਦਰਜ ਹੋ ਗਿਆ ਤਾਂ 2-2 ਮਹੀਨੇ ਬਾਅਦ ਵੀ ਅਜੇ ਤੱਕ ਉਹਨਾਂ ਦੀ ਜਿਹੜੀ ਅਰੈਸਟ ਨਹੀਂ ਪਾਈ ਇਹਨਾਂ ਨੇ। ਔਰ ਕਿਸੇ ਵੀ ਤੁਸੀਂ ਸਰਕਾਰੀ ਦੁਆਰੇ ਦਫ਼ਤਰ ਚਲੇ ਜਾਓ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਜਿਹੜੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਜਿਹੜੀ ਕਰਪਸ਼ਨ ਹੈ ਉਹ ਬਿਲਕੁਲ ਬੰਦ ਹੈ, ਤਾਂ 2-4 ਦਿਨ ਪਹਿਲਾਂ ਦਾ ਹੀ ਮਾਮਲਾ ਸਾਡੇ ਬਿਲਗਾ ਥਾਣੇ ਦਾ ਹੈ। ਇੱਕ ਮਾਮੂਲੀ ਜਿਹਾ ਝਗੜਾ ਹੁੰਦਾ ਤੇ ਉਹਨਾਂ ਦਾ ਪਰਚਾ ਵੀ ਦਰਜ ਹੁੰਦਾ ਔਰ ਉਸ ਦੇ ਕੋਲੋਂ 15,000 ਰੁਪਇਆ ਵੀ ਜਿਹੜਾ ਇੱਕ ਉਹ ਥਾਣੇਦਾਰ ਲੈ ਲੈਂਦਾ।
ਔਰ ਉਹ 15,000 ਰੁਪਇਆ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਨੇ ਉਸ ਥਾਣੇਦਾਰ ਕੋਲੋਂ ਜਿਹੜਾ ਉਹ ਵਾਪਸ ਦਵਾਇਆ। ਤਾਂ ਜਿਹੜਾ ਸਰਕਾਰ ਦਾ ਕਰਪਸ਼ਨ ਵਿਰੋਧੀ ਚਿਹਰਾ ਆ, ਉਹ ਤਾਂ ਸਾਫ਼ ਹੋ ਗਿਆ ਕਿ ਸਰਕਾਰ ਦੀ ਸ਼ਹਿ ਥੱਲੇ ਹੀ ਜਿਹੜੀ ਕਰਪਸ਼ਨ ਹੋ ਰਹੀ ਆ, ਕਿਉਂਕਿ ਪੁਲਿਸ ਨੂੰ ਖੁੱਲ੍ਹੀ ਛੂਟ ਹੈ ਕਿ ਪੈਸਾ ਇਕੱਠਾ ਕਰੋ, ਕਿਸੇ ਨੂੰ ਇਨਸਾਫ ਮਿਲੇ, ਕਿਸੇ ਨੂੰ ਨਾ ਮਿਲੇ। ਜੇਕਰ ਲੋਕਾਂ ਨੂੰ ਇਨਸਾਫ ਮਿਲਦਾ ਹੁੰਦਾ ਤੇ ਅੱਜ ਅਸੀਂ ਇਸ ਰੋਡ ਦੇ ਉੱਤੇ ਨਾ ਬਹਿੰਦੇ। ਔਰ ਦੂਸਰੀ ਗੱਲ ਹੈਗੀ ਕਿ ਜਿਹੜਾ ਸ਼ਹਿਰ ਦੀ ਆ ਜਾਂ ਪਿੰਡਾਂ ਦੀਆਂ ਆ, ਸੜਕਾਂ ਦਾ ਇੰਨਾ ਕੁ ਬੁਰਾ ਹਾਲ ਆ, ਲੰਘਣ ਨੂੰ ਥਾਂ ਨਹੀਂ ਕਰਦਾ। ਜੇ ਇੱਕ ਦਿਨ ਮੀਂਹ ਪੈ ਜਾਂਦਾ ਤੇ ਹਫ਼ਤਾ ਹਫ਼ਤਾ ਜਿਹੜਾ ਚਿੱਕੜ ਆ ਉਹ ਨਹੀਂ ਜਾਂਦਾ। ਨਕੋਦਰ ਦੀ ਕੋਈ ਵੀ ਸੜਕ ਐਸੀ ਦਿਖਾ ਦਿਓ ਜਿੱਥੇ ਹੈ। ਤੇ ਜੇ ਕੋਈ ਪਿੰਡਾਂ ਦੀ ਸੜਕ ਆ ਤਾਂ ਮੈਂ ਕਹਿੰਦਾ ਸਾਡੇ ਐਮਐਲਏ ਮੇਰੇ ਨਜ਼ਦੀਕ ਪਿੰਡ ਬੀਰ ਪਿੰਡ ਤੋਂ ਆ, ਮੇਰਾ ਪਿੰਡ ਵੀ ਨਾਲ ਹੀ ਆ। ਔਰ ਨਾਲ ਨਾਲ ਦੇ ਪਿੰਡ ਬੀਰ ਪਿੰਡ ਨੂੰ ਛੱਡ ਕੇ ਨਵੇਂ ਪਿੰਡ ਦੀਆਂ ਦੇਖ ਲਓ, ਸਿੱਧਵਾਂ ਦੀਆਂ ਦੇਖ ਲਓ, ਲਿੱਤਰਾਂ ਵਾਲੀਆਂ ਦੇਖ ਲਓ, ਸ਼ੰਕਰ ਵਾਲੀਆਂ ਦੇਖ ਲਓ, ਕੋਈ ਵੀ ਸੜਕ ਜਿਹੜੀ ਆ ਤੁਹਾਨੂੰ ਬਣੀ ਹੋਈ ਨਹੀਂ ਦਿਸੇਗੀ। ਟੁੱਟੀ ਹੋਈ, ਖੱਡਿਆਂ ਦੇ ਹੋ ਕੇ ਨਿਕਲਦੇ ਆ, ਜਿੱਥੇ ਡਿੱਗ ਕੇ ਕਿਤੇ ਵੀ ਉਹਨਾਂ ਦੇ ਸੱਟ ਵਾ ਜਿਹੜੀ ਉਹ ਲੱਗ ਸਕਦੀ ਆ। ਤਾਂ ਮੈਨੂੰ ਪਤਾ ਨਹੀਂ, ਹਿਸਾਬ ਨਹੀਂ ਆਉਂਦਾ ਕਿ ਜਿਹੜੇ ਦਾਅਵਾ ਕਰਦੇ ਕਿ ਸਰਕਾਰ ਨੇ ਵਿਕਾਸ ਬੜਾ ਕੀਤਾ, ਉਹ ਵਿਕਾਸ ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ।
ਕੀ ਲੱਗਦਾ ਕਿ ਜਦੋਂ ਅਸੀਂ ਧਰਨੇ ਲਾਉਂਦੇ ਹੈਗੇ ਆ, ਸਾਨੂੰ ਇਨਸਾਫ ਮਿਲ ਜੂਗਾ?
ਇਹ ਧਰਮ ਜਿਹੜਾ ਸੰਵਿਧਾਨ ਦੇ ਵਿੱਚ ਰਾਈਟ ਹੈ ਸਾਨੂੰ ਇਹੀ ਹੈ ਕਿ ਜੇਕਰ ਤੁਹਾਨੂੰ ਸਰਕਾਰ ਕੋਈ ਇਨਸਾਫ ਨਹੀਂ ਦਿੰਦੀ, ਜੇ ਤੁਹਾਡੀ ਕਿਤੇ ਸੁਣਵਾਈ ਨਹੀਂ ਹੈ, ਤਾਂ ਸੰਵਿਧਾਨ ਦੇ ਦਾਇਰੇ ਅੰਦਰ ਆ ਕੇ ਇਹੀ ਤੁਹਾਡੇ ਕੋਲ ਰਾਈਟ ਹੈ ਵੀ ਤੁਸੀਂ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਦੇ ਕੰਨਾਂ ਤੱਕ ਜਿਹੜੀ ਉਹ ਆਪਣੀ ਆਵਾਜ਼ ਲਿਜਾ ਸਕਦੇ ਹੋ।
ਸੜਕਾਂ ਰੋਕ ਕੇ, ਲੋਕਾਂ ਨੂੰ ਪਰੇਸ਼ਾਨ ਕਰਕੇ ਲੱਗਦਾ ਸਾਨੂੰ ਇਨਸਾਫ ਹੋ ਜਾਊਗਾ?
ਬਿਲਕੁਲ ਜੀ, ਅਸੀਂ ਲੋਕਾਂ ਨੂੰ ਪਰੇਸ਼ਾਨ ਬਿਲਕੁਲ ਨਹੀਂ ਸੀ ਕਰਨਾ ਚਾਹੁੰਦੇ। ਅਸੀਂ ਵੀ 2 ਘੰਟੇ ਸਤਿਗੁਰ ਰਵਿਦਾਸ ਧਾਮ ਦੇ ਵਿੱਚ ਇਕੱਤਰ ਹੋਏ ਰਹੇ, ਲਗਭਗ 1.5-2 ਘੰਟੇ ਸਾਨੂੰ ਇੱਥੇ ਬੈਠਿਆਂ ਹੋ ਗਏ। ਜੇਕਰ ਪ੍ਰਸ਼ਾਸਨ ਇੰਨਾ ਸੰਜੀਦਾ ਹੋਵੇ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਲੋਕ ਖੱਜਲ ਖਰਾਬ ਨਾ ਹੋਣ, ਤਾਂ ਪ੍ਰਸ਼ਾਸਨ ਨੂੰ ਆ ਕੇ ਪਹਿਲਾਂ ਸਾਡੀ ਗੱਲ ਸੁਣਨੀ ਚਾਹੀਦੀ ਸੀ। ਜੇ ਹਜੇ ਤੱਕ ਪ੍ਰਸ਼ਾਸਨ ਸਾਡੀ ਗੱਲ ਸੁਣਨ ਲਈ ਨਹੀਂ ਆਇਆ, ਤਾਂ ਲੋਕਾਂ ਦੀ ਖੱਜਲ ਖਰਾਬੀ ਲਈ ਅਸੀਂ ਜ਼ਿੰਮੇਵਾਰ ਨਹੀਂ, ਪ੍ਰਸ਼ਾਸਨ ਖੁਦ ਜ਼ਿੰਮੇਵਾਰ ਆ, ਸਰਕਾਰ ਦੋਸ਼ੀ ਆ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।